ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ 9ਵਾਂ ਗੁਰੂਤਾ ਆਕਰਸ਼ਣ, ਤੇ ਇਸ ਅਧਿਆਇ ਦੀ ਸੋਚੋ ਤੇ ਉੱਤਰ ਦਿਓ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਬੱਚਿਓ 15ਵਾਂ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਇਸ ਉੱਤਰ ਨੂੰ, ਹੱਲ ਨੂੰ ਆਪਣੀ ਨੋਟਬੁੱਕ ਵਿੱਚ ਉਤਾਰ ਲਓ, ਪਰ ਮਗਰੋਂ ਦੀ ਇਸ ਨੂੰ ਆਪਣੇ ਆਪ ਬਿਨਾਂ ਦੇਖੇ ਕਰਨ ਦਾ ਅਭਿਆਸ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਅੰਗਰੇਜ਼ੀ ਅਤੇ ਗਣਿਤ ਦੀਆਂ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹ ਕੇ ਪਲੇਲਿਸਟ ਤੇ ਟੈਪ ਕਰੋ, ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਮਿਲਣਗੀਆਂ 9th English MCB, 9th English literature, 9th grammar, ਤੇ ਨਾਲ ਹੀ ਮੈਥ ਵਿੱਚ ਮਿਲਣਗੀਆਂ 9th math notes, ਫਿਰ ਨਵੀਂ ਨੌਵੀਂ ਗਣਿਤ, ਤੇ ਅੰਗਰੇਜ਼ੀ ਮੀਡੀਅਮ ਵਿੱਚ ਹੈਗੀ PSCB 9th math, ਜੋ ਕਿ ਸੇਮ CBSE ਵਾਲੀ ਕਿਤਾਬ ਹੈ। ਫਿਰ ਇੱਕ ਹੈਗੀ ਮੈਥ ਕਨਸੈਪਟਸ, ਇੱਕ ਹੈਗੀ ਹੈ ਗਣਿਤ ਦੇ ਸਿਧਾਂਤ, ਇੱਕ ਹੈਗੀ ਹੈ ਮੈਥ ਸ਼ਾਰਟਕਟਸ ਐਂਡ ਟ੍ਰਿਕਸ, ਤੇ ਤੁਹਾਡੀ ਜਨਰਲ ਨੌਲੇਜ ਵਾਧਾ ਕਰਨ ਲਈ ਇੱਕ ਪਲੇਲਿਸਟ ਹੈਗੀ ਐਬਰੀਵੇਸ਼ਨਸ। ਸੋ ਤੁਸੀਂ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ 'ਚ ਵੀਡੀਓ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚਿਓ, ਇਹ ਬੜਾ ਮਹੱਤਵਪੂਰਨ ਸਵਾਲ ਹੈਗਾ ਕਿ ਗੁਰੂਤਾ ਪ੍ਰਵੇਗ, ਗ੍ਰੈਵਿਟੀ ਜਿਹਨੂੰ ਕਹਿੰਦੇ ਆ, ਦਾ ਮੁੱਲ ਪਤਾ ਕਰੋ। ਅਸੀਂ ਆਮ ਵਰਤਦੇ ਹਾਂ 9.8 ਮੀਟਰ ਪ੍ਰਤੀ ਸੈਕਿੰਡ ਵਰਗ, ਕਦੀ ਕਦੀ ਕਹਿੰਦੇ ਤੁਸੀਂ ਇਹਨੂੰ 10 ਲੈ ਲਓ, ਹੈ ਨਾ। ਸੋ ਇਹ ਮੁੱਲ ਕਿੱਥੋਂ ਆਇਆ, ਇਹ ਅਸੀਂ ਇਹਦੇ ਸਵਾਲ ਰਾਹੀਂ ਜਾਣਾਂਗੇ, ਠੀਕ ਹੈ। ਆਓ ਦੇਖੀਏ। ਮੰਨ ਲਓ ਪੁੰਜ M ਵਾਲੀ ਇੱਕ ਵਸਤੂ ਉੱਪਰ ਵੱਲ ਸੁੱਟੀ ਜਾਂਦੀ ਹੈ, ਅਸੀਂ ਤਾਂ ਉੱਪਰ ਸੁੱਟੀ ਹੋਈ ਚੀਜ਼, ਜੋ ਕਿ ਗੁਰੂਤਾ ਪ੍ਰਵੇਗ G ਦੇ ਪ੍ਰਭਾਵ ਹੇਠ ਧਰਤੀ ਵੱਲ ਡਿੱਗਦੀ ਹੈ। ਧਰਤੀ ਦਾ ਗੁਰੂਤਾਕਰਸ਼ਣ ਬਲ ਹੈਗਾ, ਉਹਦੇ ਕਰਕੇ ਪ੍ਰਵੇਗ ਪੈਦਾ ਹੁੰਦਾ ਹੈ। ਇਹ ਪ੍ਰਵੇਗ G ਅਸੀਂ ਉਹਨੂੰ ਕਹਿੰਦੇ ਹਾਂ, ਹੈ ਨਾ, ਕਿ ਗ੍ਰੈਵਿਟੀ ਤੋਂ ਮਤਲਬ ਜਿਹਦਾ ਪਹਿਲਾ ਅੱਖਰ ਜਿਹੜਾ ਹੈਗਾ G ਲੈ ਕੇ ਕਰਦੇ ਹਾਂ, ਜਿਹਦਾ ਐਕਸਲਰੇਸ਼ਨ ਹੁੰਦਾ ਹੈ, ਪ੍ਰਵੇਗ ਹੁੰਦਾ ਹੈ। ਸੋ ਗੁਰੂਤਾ ਪ੍ਰਵੇਗ ਹੈਗਾ, ਧਰਤੀ ਦੇ ਆਕਰਸ਼ਣ ਵੱਲੋਂ ਪੈਦਾ ਕੀਤਾ ਗਿਆ। ਸੋ ਉਹਦੇ ਪ੍ਰਭਾਵ ਹੇਠ ਥੱਲੇ ਡਿੱਗਦੀ ਹੈ। ਹੁਣ ਗੁਰੂਤਾ ਆਕਰਸ਼ਣ ਨਿਯਮ ਮੁਤਾਬਕ ਜੋ ਸਰਵਵਿਆਪੀ ਨਿਯਮ ਹੈਗਾ, ਉਹ ਕੀ ਹੈਗਾ? ਜਿਹੜਾ ਗੁਰੂਤਾ ਆਕਰਸ਼ਣ ਬਲ ਹੈਗਾ F force, G M M ਬਟਾ D ਦਾ ਵਰਗ। ਇਹਨੂੰ ਬੱਚੇ ਮੈਂ ਇੱਦਾਂ ਲਿਖ ਦਿੱਤਾ, G M M, D ਦੀ ਜਗ੍ਹਾ ਮੈਂ ਲਿਖ ਦਿੱਤਾ R ਦਾ ਵਰਗ। ਕਿਉਂ ਲਿਖਿਆ? ਤੇ ਨਾਲੇ ਇਹਨੂੰ ਮੈਂ ਸਮੀਕਰਨ ਨੰਬਰ 1 ਦੇ ਦਿੱਤਾ। ਇਹ ਕਿਉਂ ਹੁਣ ਇੱਥੇ ਵੇਰਵਾ ਦਿੱਤਾ ਹੈ? ਜਿੱਥੇ M ਵੱਡਾ M ਜਿਹੜਾ ਧਰਤੀ ਦਾ ਪੁੰਜ ਹੈਗਾ, ਛੋਟਾ m ਤੇ ਅਸੀਂ ਹੈ ਜਿਹੜੀ ਵਸਤੂ ਇਹ ਸੁੱਟੀ ਗਈ ਹੈ, ਅਤੇ D ਧਰਤੀ ਤੇ ਵਸਤੂ ਵਿਚਲੀ ਦੂਰੀ ਹੈਗੀ ਹੈ D। ਇਹਨੂੰ ਅਸੀਂ R ਕਿਉਂ ਲਿਖਿਆ? ਕਿਉਂਕਿ ਵਸਤੂ ਧਰਤੀ ਦੇ ਤਲ ਤੋਂ ਬਹੁਤੀ ਦੂਰ ਨਹੀਂ ਹੈਗੀ। ਕਿੰਨੀ ਕੁ ਦੂਰ ਹੈਗੀ ਹੈ? ਕੁਝ ਫੁੱਟ, ਕੁਝ ਮੀਟਰ ਉੱਤੇ ਹੈਗੀ ਹੈ ਨਾ, ਚੀਜ਼ ਹੀ ਸੁੱਟੀ ਹੈ। ਇਸ ਕਰਕੇ D ਨੂੰ ਧਰਤੀ ਦੇ ਅਰਧ ਵਿਆਸ R ਦੇ ਬਰਾਬਰ ਲਿਆ ਜਾ ਸਕਦਾ ਹੈ, ਕਿਉਂਕਿ ਧਰਤੀ ਤੋਂ ਉੱਪਰ ਜਿੰਨੀ ਚੀਜ਼ ਸੁੱਟੀ ਜਾਏਗੀ ਉਹ ਧਰਤੀ ਦੇ ਅਰਧ ਵਿਆਸ ਦੇ ਮੁਕਾਬਲੇ ਕੋਈ ਬਹੁਤੀ ਨਹੀਂ ਹੈਗੀ, ਲੂਣ ਮਾਤਰ ਹੈ, ਆਟੇ 'ਚ ਲੂਣ ਦੇ ਬਰਾਬਰ ਹੈ। ਇਸ ਕਰਕੇ ਅਸੀਂ ਉਹ ਦੂਰੀ ਨੂੰ ਧਰਤੀ ਦੇ ਅਰਧ ਵਿਆਸ ਦੇ ਬਰਾਬਰ ਹੀ ਲੈ ਸਕਦੇ ਹਾਂ। ਸੋ ਇਸ ਕਰਕੇ D ਨੂੰ R ਕਰਕੇ ਲਿਖ ਦਿੱਤਾ।
ਹੁਣ ਇਹ ਗੁਰੂਤਾ ਆਕਰਸ਼ਣ ਬਲ ਜਿਹੜਾ F ਹੈਗਾ ਇਹ ਵਾਲਾ, ਇਹ ਪੁੰਜ M ਵਾਲੀ ਜਿਹੜੀ ਵਸਤੂ ਹੈ ਜਿਹੜੀ ਸੁੱਟੀ ਗਈ ਉੱਪਰ ਵਿੱਚ ਪ੍ਰਵੇਗ G ਉਤਪੰਨ ਕਰਦਾ ਹੈ, ਭਾਵ F ਬਰਾਬਰ mg। ਇਹ ਅਸੀਂ ਪਿਛਲੇ ਅਧਿਆਇ 'ਚ ਪੜ੍ਹ ਚੁੱਕੇ ਹਾਂ। ਜਿਹੜਾ ਬਲ ਹੈ ਉਹ ਪ੍ਰਵੇਗ ਦੇ ਨਾਲ ਹੈ, ਇਹਦਾ ਫਾਰਮੂਲਾ ਹੁੰਦਾ MA ਅਸੀਂ ਕਰਦੇ ਹਾਂ ਨਾ, MA ਤੋਂ ਪ੍ਰਵੇਗ ਐਕਸਲਰੇਸ਼ਨ, ਪਰ ਬੱਚਿਓ G ਵੀ ਐਕਸਲਰੇਸ਼ਨ ਹੈ, ਇਹ ਧਰਤੀ ਦੇ ਆਕਰਸ਼ਣ ਦੁਆਰਾ ਪੈਦਾ ਕੀਤਾ ਗਿਆ ਐਕਸਲਰੇਸ਼ਨ ਹੈਗਾ, ਤਾਂ ਇਹਨੂੰ G ਲਿਖਦੇ ਹਾਂ, ਬਾਕੀ ਕੋਈ ਫਰਕ ਨਹੀਂ ਹੈਗਾ। ਠੀਕ ਹੈ। ਸੋ F ਬਰਾਬਰ mg। ਹੁਣ ਦੇਖੋ ਬੱਚਿਓ, ਇਹ ਹੋ ਗਿਆ ਸਮੀਕਰਨ 2, ਇਹ ਵੀ F ਬਰਾਬਰ ਹੈਗਾ ਤੇ ਇਹ ਵੀ F ਬਰਾਬਰ ਹੈ। ਸੋ ਖੱਬਾ ਪਾਸਾ ਤੇ ਖੱਬਾ ਪਾਸਾ ਦੋਨਾਂ ਦਾ ਇੱਕੋ ਹੀ ਹੈਗਾ। ਇਹਦਾ ਮਤਲਬ ਇਹ ਹੈ ਕਿ mg ਨੂੰ ਅਸੀਂ ਇਹਦੇ ਬਰਾਬਰ ਸੱਜੇ ਪਾਸੇ ਜਿਹੜੇ ਨੇ ਦੋਨੋਂ ਸਮੀਕਰਨਾਂ ਦੇ ਅਸੀਂ ਹੁਣ ਬਰਾਬਰ ਕਰਾਂਗੇ। ਲਓ ਜੀ, 1 ਅਤੇ 2 ਤੋਂ ਪ੍ਰਾਪਤ ਹੁੰਦਾ ਹੈ mg, ਦੂਜੇ ਸਮੀਕਰਨ ਦਾ ਸੱਜਾ ਪਾਸਾ, ਤੇ ਇਹ ਪਹਿਲੇ ਸਮੀਕਰਨ ਦਾ ਸੱਜਾ ਪਾਸਾ GMM ਬਟਾ R ਦਾ ਵਰਗ। ਹੁਣ ਬੱਚੋ ਦੇਖੋ ਕੀ ਹੋਏਗਾ ਇੱਥੇ ਜਿਹੜਾ ਇਹ ਵਾਲਾ m ਛੋਟਾ m ਜਿਹੜਾ ਹੈ, ਇਹ ਛੋਟਾ m ਇਹ ਕੱਟ ਗਿਆ, ਠੀਕ ਹੈ ਜੀ, ਕੱਟ ਗਿਆ ਨਾ। ਸੋ ਜਾਂ ਇਕੱਲਾ g ਰਹਿ ਗਿਆ, g ਬਰਾਬਰ GM ਬਟਾ R ਦਾ ਵਰਗ। ਇਹ ਤਾਂ ਸਾਡਾ ਕੋਈ ਸੂਤਰ ਆ ਗਿਆ ਹੁਣ ਇਹਦਾ। ਹੁਣ ਅਸੀਂ ਇਹਦਾ ਮੁੱਲ ਪਾਵਾਂਗੇ। ਇਹ g ਬੱਚਿਓ ਜਿਹੜਾ ਸਥਿਰ ਅੰਕ ਹੈਗਾ ਹੈ ਨਾ ਗੁਰੂਤਾਕਰਸ਼ਣ ਦਾ, ਇਹ ਇਹਦਾ ਇਹ ਮੁੱਲ ਹੈਗਾ, ਠੀਕ ਹੈ ਜੀ। ਤੇ m ਧਰਤੀ ਦਾ ਜਿਹੜਾ ਪੁੰਜ ਹੈਗਾ ਉਹਦਾ ਇਹ ਮੁੱਲ ਹੈਗਾ, ਤੇ ਧਰਤੀ ਦਾ ਅਰਧ ਵਿਆਸ ਦਾ ਇਹ ਮੁੱਲ ਹੈਗਾ। ਇਹ ਸਾਰੇ ਮੁੱਲ ਅਸੀਂ ਪਾਤੇ। ਲਓ ਜੀ, ਇਹ ਇੱਥੇ ਪਾਤਾ g, ਇੱਥੇ ਪਾਤਾ m ਵੱਡਾ, ਤੇ ਥੱਲੇ r ਦਾ ਪੂਰੇ ਦਾ ਵਰਗ ਕਰ ਦਿੱਤਾ, ਠੀਕ ਹੈ। ਜਿਹਨੇ ਪੂਰੇ ਦਾ ਵਰਗ ਕੀਤਾ 64 ਦਾ ਜਿਹਨੇ ਵਰਗ ਕੀਤਾ 6.4 ਦਾ 40.96 ਆ ਗਿਆ, ਤੇ 6 ਦੂਣੀ 12, ਜਦੋਂ ਬਰੈਕਟ ਵਿੱਚ ਘਾਤ ਨੂੰ ਗੁਣਾ ਕੀਤਾ ਤੇ ਇਹ ਗੁਣਾ ਹੋ ਜਾਏਗੀ, 6 ਦੂਣੀ 12 ਹੋ ਗਈ, ਤੇ ਮੀਟਰ ਦਾ ਬਣ ਗਿਆ ਮੀਟਰ ਵਰਗ। ਤੇ 6.7 ਨੂੰ 6 ਨਾਲ ਗੁਣਾ ਕਰਕੇ 40.2 ਆ ਗਿਆ, ਤੇ 10 ਦੀ ਘਾਤ ਘਟਾ 11 ਦੇ ਵਿੱਚ ਇਹ 24 ਜਮ੍ਹਾਂ ਹੋ ਜਾਏਗੀ, ਕਿਉਂਕਿ ਇਹ ਧਨਾਤਮਕ ਹੈਗੀ ਹੈ, ਰਿਣਾਤਮਕ ਹੈਗੀ ਹੈ। ਤੇ ਬਾਕੀ ਸਾਰੇ ਅਸੀਂ ਇਕੱਠੇ ਲਿਖ ਦਿੱਤੇ। ਤੇ ਬੱਚਿਓ ਇੱਕ ਦੇਖੋ, ਇਹ ਜਿਹੜਾ kg ਹੈਗਾ ਇਹ ਰਿਣਾਤਮਕ 2 ਦੀ ਘਾਤ ਹੈਗੀ ਹੈ ਤੇ ਇਹਦੀ ਧਨਾਤਮਕ 1 ਦੀ ਘਾਤ ਹੈਗੀ ਹੈ। ਇਹ ਇੱਕ ਇਹਨੂੰ ਕੱਟ ਦੇਗੀ ਤੇ ਇੱਥੇ ਇਕੱਲਾ ਇੱਕ ਰਿਣਾਤਮਕ ਰਹਿ ਜਾਏਗਾ। ਦੇਖੋ ਇੱਕ ਰਿਣਾਤਮਕ ਰਹਿ ਗਿਆ, 1 kg ਇਹ ਚੋਂ ਕੱਟ ਗਿਆ ਤੇ ਇੱਥੇ ਰਿਣਾਤਮਕ 2 ਦੀ ਜਗ੍ਹਾ ਰਿਣਾਤਮਕ 1 ਆ ਗਿਆ। ਇਹ ਤਬਦੀਲੀ ਇੱਥੋਂ ਦੀ ਲੈ ਕੇ ਇੱਥੇ ਤੱਕ ਆਪਾਂ ਕੀਤੀ ਹੈ, ਠੀਕ ਹੈ। ਹੁਣ ਅੱਗੇ ਦੇਖੋ, 24 ਚੋਂ 11 ਗਿਆ, ਕਿੰਨਾ ਹੋ ਗਿਆ? 24 ਚੋਂ 11 ਗਿਆ 13, ਤੇ ਇਹ ਥੱਲੇ ਜਿਹੜੀ ਘਾਤ ਹੈਗੀ, ਥੱਲੜੀ ਘਾਤ ਉੱਪਰ ਜਾ ਕੇ ਘਟਾ ਜਾਂਦੀ ਹੈ, ਸੋ ਹੈਗਾ 13 ਘਟਾ 12, ਠੀਕ ਹੈ ਜੀ। ਤੇ 40.2 ਨੂੰ 40.96 ਦੇ ਨਾਲ ਜਿਹੜੇ ਭਾਗ ਕੀਤਾ ਤੇ ਅਗਰ 0.9814 ਆ ਗਿਆ, ਠੀਕ ਹੈ ਜੀ। ਤੇ ਇਹ 13 ਤੇ ਘਟਾਇਆ 12, ਤੇ ਅਸੀਂ ਇਹ ਸਾਰਾ ਲਿਖ ਦਿੱਤਾ kg। ਹੁਣ ਇਹ kg metre ਪ੍ਰਤੀ ਸੈਕਿੰਡ ਵਰਗ ਕਿੱਥੋਂ ਆਇਆ? ਇਹ ਨਿਊਟਨ ਜਿਹੜਾ ਹੈ, ਨਿਊਟਨ ਦੀ ਬੱਚਿਓ ਇਹ ਐਸਆਈ ਯੂਨਿਟ ਹੈਗੀ ਹੈ, ਇਹਦਾ ਮੂਲ ਰੂਪ ਕਿੱਥੋਂ ਆਇਆ? 1 kg m ਪ੍ਰਤੀ ਸੈਕਿੰਡ ਵਰਗ ਜਿਹੜਾ ਹੈ ਉਹ ਨਿਊਟਨ ਦੇ ਬਰਾਬਰ ਹੁੰਦਾ ਹੈ। ਸੋ ਇਹ ਲਿਖ ਦਿੱਤਾ, ਤੇ kg ਘਟਾਓ ਇੱਕ ਇਹ ਲਿਖ ਦਿੱਤਾ, ਤੇ ਇਹ ਮੀਟਰ ਵਰਗ ਜਿਹੜਾ ਸੀ, ਮੀਟਰ ਵਰਗ ਹੈ ਵਾਲਾ ਤੁਹਾਡਾ, ਇਹ ਇਹਦੇ ਨਾਲ ਕੱਟ ਗਿਆ ਦੇਖੋ।
ਇਹ ਮੀਟਰ ਵਰਗ ਇਸ ਮੀਟਰ ਵਰਗ ਨਾਲ ਕੱਟ ਗਿਆ, ਠੀਕ ਹੈ ਜੀ। ਤੇ ਹੁਣ ਇਹ ਜਿਹੜਾ ਬੱਚਿਓ, ਹੁਣ ਇਹ ਦੇਖੋ ਇੱਥੇ kg ਨਾਲ ਇਹ kg ਧਨਾਤਮਕ ਤੇ kg ਰਿਣਾਤਮਕ ਇੱਕ, ਇਹ ਵੀ ਕੱਟ ਗਿਆ ਤੇ ਇਕੱਲਾ ਰਹਿ ਗਿਆ ਮੀਟਰ ਪ੍ਰਤੀ ਸੈਕਿੰਡ ਵਰਗ। ਤੇ 0.9814 ਤੇ 13 ਚੋਂ 12 ਗਿਆ 1, ਸੋ ਇਕੱਲਾ 10 ਰਹਿ ਗਿਆ। ਹੁਣ 10 ਨੂੰ ਜਿਹੜੇ ਇਹਨੂੰ ਮੈਂ 0.9814 ਨੂੰ ਨਿਕਟੀਕਰਨ ਕਰਕੇ 0.98 ਲਿਖ ਦਿੱਤਾ ਤੇ ਜਿਹੜੇ 10 ਨਾਲ ਗੁਣਾ ਕੀਤਾ ਇਹ ਬਣ ਗਿਆ 9.8 ਮੀਟਰ ਪ੍ਰਤੀ ਸੈਕਿੰਡ ਵਰਗ। ਇਹ ਬੱਚਿਓ ਮੁੱਲ ਅਸੀਂ ਹਮੇਸ਼ਾ ਸਵਾਲ ਕੱਢਣ ਲੱਗੇ ਵਰਤਦੇ ਹਾਂ ਤੇ ਉਹ ਕਈ ਵਾਰ ਕਹਿੰਦੇ ਵੀ ਨੇ ਵੀ 9.8 ਲਵੋ ਜਾਂ 9.81 ਲਵੋ, ਠੀਕ ਹੈ। ਸੋ ਇਸ ਤਰ੍ਹਾਂ ਗੁਰੂਤਾ ਪ੍ਰਵੇਗ ਜੀ ਦਾ ਮੁੱਲ ਬਰਾਬਰ 9.8 ਮੀਟਰ ਪ੍ਰਤੀ ਸੈਕਿੰਡ ਵਰਗ ਲਗਭਗ। ਸੋ ਬੜਾ ਹੀ ਬੱਚਿਓ ਰੋਚਕ ਸਵਾਲ ਸੀਗਾ। ਸਾਨੂੰ ਘੱਟ ਤੋਂ ਘੱਟ ਇਹ ਜਾਣਕਾਰੀ ਹੋਣੀ ਚਾਹੀਦੀ ਹੈ ਵੀ ਜੀ ਦਾ ਮੁੱਲ ਸਾਡੇ ਕੋਲ ਕਿੱਦਾਂ ਸਾਨੂੰ ਮਿਲਦਾ ਹੈ। ਸੋ ਇਸ ਸਵਾਲ ਰਾਹੀਂ ਬੜੇ ਵਿਸਥਾਰ ਦੇ ਨਾਲ, ਨਾਲੇ ਇਹਦੇ ਰਾਹੀਂ ਤੁਹਾਡੀ ਇਹ ਜਿਹੜੇ ਘਾਤ ਅੰਕ ਦੇ ਸਵਾਲ ਨੇ ਉਹਨਾਂ ਦਾ ਚੰਗਾ ਅਭਿਆਸ ਹੋ ਜਾਏਗਾ। ਸੋ ਇਸ ਸਵਾਲ ਨੂੰ ਤੁਸੀਂ ਤੁਹਾਡੇ ਸਾਹਮਣੇ ਪੂਰਾ ਹੱਲ ਕੀਤਾ ਹੋਇਆ, ਇਹਨੂੰ ਨੋਟ ਕਰ ਲਵੋ ਔਰ ਇਹਨੂੰ ਬਿਨਾਂ ਦੇਖੇ ਆਪਣੇ ਆਪ ਕਰੋ ਤੇ ਤੁਹਾਡਾ ਆਤਮ ਵਿਸ਼ਵਾਸ ਬਹੁਤ ਪੱਕਾ ਹੋ ਜਾਏਗਾ। ਇਹ ਸਿਧਾਂਤ ਜਿਹੜਾ ਹੈ ਇਹ ਕਿੱਦਾਂ ਆਇਆ, F ਬਰਾਬਰ mg ਤੇ F ਬਰਾਬਰ GM M ਬਟਾ R ਦਾ ਵਰਗ, ਤੇ ਇਸ ਤਰ੍ਹਾਂ ਕਰਕੇ ਇਹ G ਦਾ ਮੁੱਲ ਸਾਨੂੰ ਪ੍ਰਾਪਤ ਹੁੰਦਾ ਹੈ। ਸੋ ਪਿਆਰੇ ਵਿਦਿਆਰਥੀਓ, ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।